ਕਿ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਪੈਸੇ ਮੰਗੇ ਜਾ ਰਹੇ ਨੇ, ਇਸ ਦਾ ਸੱਚ ਕੀ ਹੈ, ਅਸਲ ਤੱਥ ਕੀ ਹੈ?
ਅਸੀਂ ਉਹ ਪਰਿਵਾਰ ਦੀ ਮਦਦ ਕਰਨ ਵਾਲਿਆਂ ਚੋਂ ਆ।
ਜੀ।
ਕੋਈ ਮਤਲਬ ਨਹੀਂਗਾ ਜਿਹੜਾ ਪਿੰਡ ਦਾ ਉਹ ਪੈਸਾ ਹੈ, ਕਿੰਨਾ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ, ਇਹਦੇ ਨਾਲ ਕੋਈ ਸਰੋਕਾਰ ਨਹੀਂ ਸਿੱਧੂਪੁਰ ਜਥੇਬੰਦੀ ਦਾ।
ਜੀ। ਨੇ ਜੋ ਪ੍ਰਧਾਨ ਨੇ ਉਹਨਾਂ ਨੇ ਇਹ ਗੱਲ ਕਹੀ ਕਿ ਤੁਹਾਡੇ ਜਥੇਬੰਦੀ ਦੇ ਦੋ ਬੰਦੇ ਨੇ, ਗੁਰਪ੍ਰੀਤ ਤੇ ਅਮਰਜੀਤ, ਕਹਿੰਦੇ ਉਹਨਾਂ ਨੇ ਸਾਡੇ ਤੋਂ ਪੈਸੇ ਮੰਗੇ ਨੇ।
ਜੇ ਕੋਈ ਵੀ ਬੰਦਾ ਸਾਡਾ ਸਾਹਮਣੇ ਆਉਂਦਾ ਹੈ, ਹੋ ਸਕਦਾ ਸਾਡਾ ਨਾਂ ਗਲਤ ਵਰਤਿਆ ਜਾ ਰਿਹਾ ਹੋਵੇ ਉੱਤੇ, ਲੇਕਿਨ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਅਸੀਂ ਆਪਦੀ ਮਤਲਬ ਉੱਤੇ ਕਾਰਵਾਈ ਕਰਾਂਗੇ। ਇਹ ਪਿੰਡ ਲੈਵਲ ਦੀਆਂ ਖੇਡਾਂ ਨੇ, ਗੁਰੂ ਘਰ ਦਾ ਪੈਸਾ ਹੈ, ਪਿੰਡ ਦਾ ਪੈਸਾ ਹੈ, ਉਹ ਪਿੰਡ ਜਾਣੇ ਪਿੰਡ ਦਾ ਕੰਮ ਜਾਣੇ, ਗੁਰੂ ਘਰ ਜਾਣੇ ਗੁਰੂ ਘਰ ਦਾ ਕੰਮ ਜਾਣੇ।
ਪ੍ਰਧਾਨ ਨੇ ਗੁਰੂ ਘਰ ਦੇ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਜਦੋਂ ਭੋਗ ਤੇ ਉੱਤੇ ਖਰਚਾ ਕਰਨ ਦੀ ਗੱਲ ਸੀ, ਅਸੀਂ ਕਿਹਾ ਸੀ ਕਿ ਸਾਰਾ ਖਰਚਾ ਅਸੀਂ ਪਿੰਡ ਵਾਸੀ ਕਰਾਂਗੇ, ਪਰ ਕਹਿੰਦੇ ਸਿੱਧੂਪੁਰ ਜਥੇਬੰਦੀ ਨੇ ਕਿਹਾ ਕਿ ਨਹੀਂ, ਸਾਡੀ ਜਥੇਬੰਦੀ ਦਾ ਮੁੰਡਾ ਹੈ, ਸਾਡਾ ਹੈ ਤੇ ਇਹ ਖਰਚਾ ਸਾਡੇ ਵੱਲੋਂ ਕੀਤਾ ਜਾਊਗਾ। ਕੀ ਤੁਹਾਡੇ ਵੱਲੋਂ ਇਹ ਗੱਲ ਕਹੀ ਗਈ ਸੀ? ਤਾਂ ਪਿੰਡ ਬੱਲੋ ਤੋਂ ਇੱਕ ਅਨਾਉਂਸਮੈਂਟ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੁਰੂ ਘਰ ਦੇ ਵਿੱਚੋਂ ਗ੍ਰੰਥੀ ਦੇ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਜੋ ਸ਼ੁਭਕਰਨ ਸਿੰਘ ਦੇ ਭੋਗ ਦੇ ਉੱਤੇ ਜੋ ਪੈਸਾ ਗੋਲਕ ਦੇ ਵਿੱਚ ਇਕੱਠਾ ਹੋਇਆ ਸੀ, ਉਹ ਕੁਝ ਪਤਵੰਤੇ ਸੱਜਣ ਮੰਗ ਰਹੇ ਨੇ। ਹਾਲਾਂਕਿ ਕਈਆਂ ਨੇ ਵੀ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਉਹ ਪੈਸੇ ਮੰਗੇ ਜਾ ਰਹੇ ਨੇ, ਉਹ ਖਰਚਾ ਕਿਉਂਕਿ ਉਸ ਦਿਨ ਵੱਧ ਹੋ ਗਿਆ ਸੀ। ਤਾਂ ਇਸੇ ਦੇ ਉੱਤੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਹੋਣੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਸੱਚ ਕੀ ਹੈ। ਡੱਲੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡੱਲੇਵਾਲ ਸਾਹਿਬ, ਆਡੀਓ ਤੁਸੀਂ ਵੀ ਸੁਣੀ ਹੋਊਗੀ, ਪੂਰਾ ਮਾਮਲਾ ਕੀ ਹੋਇਆ ਜੋ ਇਹ ਸਵਾਲ ਖੜੇ ਹੋ ਰਹੇ ਨੇ ਕਿ ਕਹਿੰਦੇ ਕਿ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਪੈਸੇ ਮੰਗੇ ਜਾ ਰਹੇ ਨੇ, ਇਸ ਦਾ ਸੱਚ ਕੀ ਹੈ, ਅਸਲ ਤੱਥ ਕੀ ਹੈ?
ਅਸਲ ਗੱਲ ਪਤਾ ਗੱਲ ਕੀ ਹੈ ਜੀ, ਪਹਿਲੀ ਤਾਂ ਗੱਲ ਮੈਨੂੰ ਹੁਣੇ ਹੁਣੇ ਇਹਦੀ ਇਨਫੋਰਮੇਸ਼ਨ ਤੁਹਾਡੇ ਪੱਤਰਕਾਰਾਂ ਤੋਂ ਮਿਲੀ ਹੈ, ਮੈਨੂੰ ਇਹਦੇ ਬਾਰੇ ਪਹਿਲਾਂ ਪਤਾ ਹੀ ਨਹੀਂ ਹੈ ਕੋਈ ਗੱਲ ਦਾ।
ਜੀ।
ਪਰ ਦੂਜੀ ਗੱਲ ਮੈਂ ਇਹ ਸਪਸ਼ਟ ਕਰ ਦਿਆਂ, ਕਲੀਅਰ ਕਰ ਦਿਆਂ ਕਿ ਸਾਡੀ ਜਥੇਬੰਦੀ ਦਾ ਕੋਈ ਵਰਕਰ, ਕੋਈ ਆਗੂ, ਸਾਡਾ ਫਰਜ਼ ਬਣਦਾ ਉੱਥੇ ਲੋਕਾਂ ਦੀ ਮਦਦ ਕਰਨਾ ਪਿੰਡ ਦੀ।
ਜੀ।
ਅਸੀਂ ਉਹ ਪਰਿਵਾਰ ਦੀ ਮਦਦ ਕਰਨ ਵਾਲਿਆਂ ਚੋਂ ਆ।
ਜੀ।
ਕੋਈ ਮਤਲਬ ਨਹੀਂਗਾ ਜਿਹੜਾ ਪਿੰਡ ਦਾ ਉਹ ਪੈਸਾ ਹੈ, ਕਿੰਨਾ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ, ਇਹਦੇ ਨਾਲ ਕੋਈ ਸਰੋਕਾਰ ਨਹੀਂ ਸਿੱਧੂਪੁਰ ਜਥੇਬੰਦੀ ਦਾ।
ਜੀ। ਜੀ।
ਉਹ ਪਿੰਡ ਦਾ ਮਸਲਾ ਹੈ, ਪਿੰਡ ਆਪਸ ਵਿੱਚ ਜਿਵੇਂ ਨਿਪਟਦਾ ਉਵੇਂ ਨਿਪਟਾਊਗਾ, ਸਾਡਾ ਉਹਦੇ ਨਾਲ ਕੋਈ ਤਾਲੁਕ ਨਹੀਂ ਹੈ।
ਹੂੰ ਨੇ ਜੋ ਪ੍ਰਧਾਨ ਨੇ ਉਹਨਾਂ ਨੇ ਇਹ ਗੱਲ ਕਹੀ ਕਿ ਤੁਹਾਡੇ ਜਥੇਬੰਦੀ ਦੇ ਦੋ ਬੰਦੇ ਨੇ, ਗੁਰਪ੍ਰੀਤ ਤੇ ਅਮਰਜੀਤ, ਕਹਿੰਦੇ ਉਹਨਾਂ ਨੇ ਸਾਡੇ ਤੋਂ ਪੈਸੇ ਮੰਗੇ ਨੇ।
ਉਹ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ
ਜੀ
ਕਿ ਇਹੋ ਜਿਹੇ ਮਾਮਲੇ ਦੇ ਵਿੱਚ ਹੀ ਅਜਿਹੀਆਂ ਗੱਲਾਂ ਕਰਨੀਆਂ ਵੈਸੇ ਹੀ ਉਚਿਤ ਨਹੀਂ ਗੀਆਂ।
ਦੂਸਰੀ ਜਿਹੜੀ ਗੱਲ ਹੈ ਕਿ ਸਾਡੀ ਜਥੇਬੰਦੀ ਦਾ ਕਿਸੇ ਪੈਸੇ ਨਾਲ ਕੋਈ ਸੰਬੰਧ ਨਹੀਂ, ਨਾ ਸਾਡਾ ਉਹਨਾਂ ਪੈਸਿਆਂ ਨਾਲ ਕੋਈ ਤਾਲੁਕ ਹੈ।
ਜੀ।
ਜੋ ਸਾਡੇ ਉਸ ਸ਼ੁਭਕਰਨ ਨੂੰ ਉਹ ਸਾਰੇ ਸਮਾਗਮ ਦੇ ਉੱਤੇ ਜਿਹੜਾ ਖਰਚਾ ਹੋਣਾ ਹੈ ਜਾਂ ਹੋਇਆ ਹੈ ਉਹਦਾ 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 ਸਰਕਾਰ ਨੇ ਕਰਨਾ ਹੈ ਸਾਡਾ ਉਸ ਖਰਚੇ ਨਾਲ ਕੀ ਸੰਬੰਧ ਹੈ?
ਜੀ, ਜੀ।
ਸੋ ਕੋਈ ਖਰਚੇ ਵਾਲੀ ਗੱਲ ਨਹੀਂ ਹੈ, ਨਾ ਸਾਡਾ ਕੋਈ ਖਰਚਾ ਦਾ ਮਤਲਬ ਹੈ। ਇਹ ਸਾਨੂੰ ਹੁਣੇ ਮਤਲਬ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਇਹ ਸੂਚਨਾ ਮਿਲੀ ਹੈ ਕਿ ਇਹ ਗੱਲ ਆਈ ਹੈ।
ਜੀ
ਅਸੀਂ ਇਹਦੀ ਪੜਤਾਲ ਕਰਵਾਵਾਂਗੇ ਕਿ ਕਿਹਨੇ ਗੱਲ ਚਲਾਈ ਹੈ, ਕਿੱਥੋਂ ਚੱਲੀ ਹੈ। ਜੇ ਕੋਈ ਵੀ ਬੰਦਾ ਸਾਡਾ ਸਾਹਮਣੇ ਆਉਂਦਾ ਹੈ, ਹੋ ਸਕਦਾ ਸਾਡਾ ਨਾਂ ਗਲਤ ਵਰਤਿਆ ਜਾ ਰਿਹਾ ਹੋਵੇ ਉੱਤੇ, ਲੇਕਿਨ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਅਸੀਂ ਆਪਦੀ ਮਤਲਬ ਉੱਤੇ ਕਾਰਵਾਈ ਕਰਾਂਗੇ, ਕੋਈ ਮਤਲਬ ਨਹੀਂ।
ਜੀ। ਕਿਉਂਕਿ ਡੱਲੇਵਾਲ ਸਾਹਿਬ, ਜਿਸ ਤਰੀਕੇ ਨਾਲ ਇਹ ਆਡੀਓ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਕੁਝ ਪਤਵੰਤੇ ਸੱਜਣ ਜੋ ਸੀ ਉਹ ਪੈਸਾ ਮੰਗ ਰਹੇ ਸੀ ਔਰ ਅੱਜ ਇਕੱਠ ਵੀ ਰੱਖਿਆ ਗਿਆ ਸੀ, ਤਾਂ ਕਹਿੰਦੇ ਕਿ ਇਕੱਠ ਵੇਲੇ ਜੋ ਵਿਅਕਤੀ ਨੇ ਗੁਰਪ੍ਰੀਤ ਤੇ ਅਮਰਜੀਤ ਉਹ ਆਪਣੇ ਫੋਨ ਬੰਦ ਕਰ ਲੈਂਦੇ ਨੇ, ਉੱਥੇ ਨਹੀਂ ਪਹੁੰਚਦੇ। ਤਾਂ ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਇਹ ਤੁਹਾਡੀ ਜਥੇਬੰਦੀ ਦੇ ਨਾਲ ਹੀ ਜੁੜੇ ਹੋਏ ਨੇ ਗੁਰਪ੍ਰੀਤ ਤੇ ਅਮਰਜੀਤ?
ਦੇਖੋ, ਅਸੀਂ ਸਟੇਟ ਲੈਵਲ ਦੇ ਬੰਦੇ ਹਾਂ, ਆਗੂ ਹਾਂ ਹੈਨਾ।
ਜੀ,
ਥੱਲੇ ਪਿੰਡ ਲੈਵਲ ਦੇ ਉੱਤੇ ਕਿਹੜੇ ਕਿਹੜੇ ਬੰਦੇ ਨੇ, ਕੌਣ ਹੈ, ਕਿਹਦੇ ਕਿਹਦੇ ਨਾਂ ਸਾਰਿਆਂ ਦੇ। ਹੁਣ ਮੰਨ ਲਓ ਪੂਰੇ ਪੰਜਾਬ ਦੇ ਵਿੱਚ ਇੰਨੀਆਂ ਇੰਨੀਆਂ ਸਾਰੀਆਂ ਇਕਾਈਆਂ ਯੂਨਿਟ ਚੱਲਦੇ ਨੇ ਹਰੇਕ ਇਕੱਲੇ ਇਕੱਲੇ ਦੇ ਨਾਂ ਤੋਂ ਸਾਨੂੰ ਵਾਕਫੀਅਤ ਨਹੀਂ ਹੁੰਦੀ।
ਜੀ,
ਲੇਕਿਨ ਇਹ ਜ਼ਰੂਰ ਆ ਗੱਲ ਕਿ ਜੇ ਸਾਡੀ ਜਥੇਬੰਦੀ ਦਾ ਕਿਸੇ ਕਿਸਮ ਦਾ ਅਜਿਹੇ ਪੈਸੇ ਨਾਲ ਨਾ ਕਦੇ ਕੋਈ ਵਾਹ ਵਾਸਤਾ ਹੈ ਤੇ ਨਾ ਅਸੀਂ ਅੱਗੇ ਮਤਲਬ ਸਾਡਾ ਕੋਈ ਮਤਲਬ ਹੈ ਨਾ ਪੈਸਿਆਂ ਦਾ।
ਹਾਂ,
ਇਹ ਪਿੰਡ ਲੈਵਲ ਦੀਆਂ ਖੇਡਾਂ ਨੇ, ਗੁਰੂ ਘਰ ਦਾ ਪੈਸਾ ਹੈ, ਪਿੰਡ ਦਾ ਪੈਸਾ ਹੈ, ਉਹ ਪਿੰਡ ਜਾਣੇ ਪਿੰਡ ਦਾ ਕੰਮ ਜਾਣੇ, ਗੁਰੂ ਘਰ ਜਾਣੇ ਗੁਰੂ ਘਰ ਦਾ ਕੰਮ ਜਾਣੇ।
ਕਿਉਂਕਿ ਜੋ ਇਹ ਗ੍ਰੰਥੀ ਨੇ, ਜੋ ਇਹ ਪ੍ਰਧਾਨ ਨੇ ਗੁਰੂ ਘਰ ਦੇ, ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਜਦੋਂ ਭੋਗ ਤੇ ਉੱਤੇ ਖਰਚਾ ਕਰਨ ਦੀ ਗੱਲ ਸੀ, ਅਸੀਂ ਕਿਹਾ ਸੀ ਕਿ ਸਾਰਾ ਖਰਚਾ ਅਸੀਂ ਪਿੰਡ ਵਾਸੀ ਕਰਾਂਗੇ, ਪਰ ਕਹਿੰਦੇ ਸਿੱਧੂਪੁਰ ਜਥੇਬੰਦੀ ਨੇ ਕਿਹਾ ਕਿ ਨਹੀਂ, ਸਾਡੀ ਜਥੇਬੰਦੀ ਦਾ ਮੁੰਡਾ ਹੈ, ਸਾਡਾ ਹੈ ਤੇ ਇਹ ਖਰਚਾ ਸਾਡੇ ਵੱਲੋਂ ਕੀਤਾ ਜਾਊਗਾ। ਕੀ ਤੁਹਾਡੇ ਵੱਲੋਂ ਇਹ ਗੱਲ ਕਹੀ ਗਈ ਸੀ?
ਮੈਂ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ ਕਿ ਸਰਕਾਰ ਨੇ ਮੰਨਿਆ ਹੋਇਆ ਖਰਚਾ ਕਰਨਾ
ਜੀ।
ਮੈਂ ਇਹ ਗੱਲ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ।
ਮਤਲਬ ਤੁਸੀਂ ਉਹਨਾਂ ਨੂੰ ਕੋਈ ਅਜਿਹੀ ਕੋਈ ਗੱਲ ਨਹੀਂ ਕਹੀ ਸੀ ਕਿ ਅਸੀਂ ਖਰਚਾ ਕਰਾਂਗੇ?
ਦੇਖੋ, ਮੈਂ ਇਹ ਕਹਿੰਦਾ ਖਰਚਾ ਕਰਾਂਗੇ ਜਾਂ ਨਾ ਕਰਾਂਗੇ ਵਾਲੀ ਗੱਲ ਹੀ ਨਹੀਂ ਹੈ। ਖਰਚਾ ਤਾਂ ਸਰਕਾਰ ਨੇ ਮੰਨਿਆ ਹੋਇਆ, ਤੇ ਖਰਚਾ ਤਾਂ ਅਸੀਂ ਕਰਨ ਦੀ ਗੱਲ ਹੁੰਦੀ ਜੇ ਅਸੀਂ ਕਰਨਾ ਹੁੰਦਾ ਤਾਂ ਲੋਕਾਂ ਨੇ ਕਰਨਾ ਹੁੰਦਾ, ਜਾਂ ਅਸੀਂ ਕਰਨਾ ਹੁੰਦਾ ਤਾਂ
ਜੀ।
ਸਰ, ਖਰਚੇ ਦੀਆਂ ਗੱਲਾਂ ਤਾਂ ਤਾਂ ਹੁੰਦੀਆਂ ਨਾ।
ਪਰ ਜੋ ਉੱਥੇ ਪ੍ਰੋਗਰਾਮ ਹੋਇਆ ਹੋਊਗਾ, ਪੈਸੇ ਤਾਂ ਹੁਣ ਦਿੱਤੇ ਹੀ ਹੋਣਗੇ ਉੱਥੇ ਉਹਨਾਂ ਨੂੰ, ਕਿ ਅਜੇ ਕੋਈ ਵੀ ਪੇਮੈਂਟ ਨਹੀਂ ਹੋਈ ਹੈ?
ਨਹੀਂ ਨਹੀਂ ਨਹੀਂ, ਕੋਈ ਪੇਮੈਂਟ ਨਹੀਂ ਕੁਛ ਨਹੀਂਗਾ।
ਜੀ,
ਉਹ ਜਿਹੜਾ ਵੀ ਖਰਚਾ ਹੈ ਉਹ ਸਾਰੇ ਦਾ ਸਾਰਾ ਮਤਲਬ ਸਰਕਾਰ ਨੇ ਕਰਨਾ ਹੈ, ਉਹ ਜਿੰਨੇ ਵੀ ਪੈਸੇ ਖਰਚ ਆਏ ਨੇ ਉੱਥੇ ਉਹਨਾਂ ਦੇ।
ਕਿਉਂਕਿ ਦੇਖੋ ਤੁਸੀਂ ਦਿੱਲੀ ਵੀ ਰਹਿ ਕੇ ਆਏ ਹੋ, ਉੱਥੇ ਵੀ ਇਹ ਸਵਾਲ ਕਈ ਵਾਰ ਖੜੇ ਹੋਏ ਪੈਸੇ ਨੂੰ ਲੈ ਕੇ, ਚੜਾਵੇ ਨੂੰ ਲੈ ਕੇ, ਤਾਂ ਡੱਲੇਵਾਲ ਸਾਹਿਬ ਲੱਗਦਾ ਹੈ ਕਿ ਕਈ ਵਾਰ ਤੁਹਾਡੇ ਤੱਕ ਕੋਈ ਜਾਣਕਾਰੀਆਂ ਨਹੀਂ ਪਹੁੰਚਦੀਆਂ ਹੁੰਦੀਆਂ, ਤੁਸੀਂ ਕਿਉਂਕਿ ਪੂਰੇ ਜਥੇਬੰਦੀ ਦੇ ਪ੍ਰਧਾਨ ਹੋ, ਤੁਸੀਂ ਜਥੇਬੰਦੀ ਚਲਾ ਰਹੇ ਹੋ, ਨਿਚਲੇ ਲੈਵਲ ਦੇ ਉੱਤੇ ਕੁਝ ਅਜਿਹੇ ਲੋਕ ਤੁਹਾਡੀ ਆੜ ਦੇ ਵਿੱਚ ਕੋਈ ਗਲਤ ਫਾਇਦਾ ਚੱਕ ਰਹੇ ਹੋਣ?
ਦੇਖੋ, ਮੈਂ ਫਿਰ ਇੱਕ ਬੇਨਤੀ ਕਰਾਂ ਕਿ ਸਾਡੀ ਜਥੇਬੰਦੀ ਦੇ ਵਿੱਚ ਅਗਰ ਕੋਈ ਬੰਦਾ ਇਹੋ ਜਿਹੀ ਹਰਕਤ ਕਰੇਗਾ ਜਾਂ ਕਰਦਾ ਹੈ, ਉਸ ਬੰਦੇ ਦਾ ਸਾਡੀ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ।
ਜੀ
ਅਗਰ ਕੋਈ ਸਾਹਮਣੇ ਆ ਗਿਆ ਸਾਡੇ ਤਾਂ ਕਾਰਵਾਈ ਕਰਾਂਗੇ ਅਸੀਂ ਉੱਤੇ।
ਤੁਸੀਂ ਕੋਈ ਗੱਲਬਾਤ ਕੀਤੀ ਜੋ ਇਹ ਗੁਰਪ੍ਰੀਤ ਤੇ ਅਮਰਜੀਤ ਨੇ, ਇਹਨਾਂ ਨਾਲ ਹੁਣ ਤੱਕ ਕੋਈ ਗੱਲਬਾਤ ਹੋਈ ਹੈ ਤੁਹਾਡੀ, ਰਾਬਤਾ ਕੋਈ ਕਾਇਮ ਹੋ ਪਾਇਆ ਇਹਨਾਂ ਦੇ ਨਾਲ ਜੀ?
ਨਹੀਂ, ਮੈਂ ਜਿਹੜਾ ਮੈਨੂੰ ਪਤਾ ਹੀ ਹੁਣ ਲੱਗਿਆ ਹੈ, ਤੁਹਾਡੇ ਪੱਤਰਕਾਰਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ ਮੈਨੂੰ ਪਤਾ ਲੱਗਾ, ਮੈਨੂੰ ਇਹ ਤੋਂ ਪਹਿਲਾਂ ਪਤਾ ਹੀ ਨਹੀਂ ਸੀਗਾ ਇਸ ਕਹਾਣੀ ਦਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਪਰ ਉਹ ਜਥੇਬੰਦੀ ਨੂੰ ਕਹਿੰਦੇ ਅਸੀਂ ਅਪੀਲ ਵੀ ਕੀਤੀ ਸੀ, ਫੋਨ ਵੀ ਕੀਤੇ ਕੱਲ ਕਿ ਤੁਸੀਂ ਸਵੇਰੇ 9 ਵਜੇ ਪਹੁੰਚਿਓ, ਪੇਸ਼ ਹੋਇਓ, ਇੱਥੇ ਆ ਕੇ ਗੱਲਬਾਤ ਕਰ।
ਕਿਹਨੂੰ ਕੀਤੀ ਅਪੀਲ? ਮੈਨੂੰ ਕੀਤੀ ਹੈ?
ਗੁਰਪ੍ਰੀਤ ਤੇ ਅਮਰਜੀਤ ਨੂੰ ਕਹਿ ਰਹੇ ਨੇ ਜੀ ਉਹ।
ਮੈਂ ਕਹਿੰਦਾ ਬ੍ਰਦਰ, ਪਰ ਜੇ ਮੇਰੇ ਕੋਲ ਤਾਂ ਗੱਲ ਹੀ ਨਹੀਂ ਨਾ ਆਈ ਇਹ।
ਤੁਸੀਂ ਇਸ ਦੇ ਵਾਸਤੇ ਡੱਲੇਵਾਲ ਸਾਹਿਬ, ਤੁਸੀਂ ਇਸ ਦੇ ਵਾਸਤੇ ਕੋਈ ਡਿਊਟੀ ਲਾਈ ਕਿਸੇ ਦੀ?
ਸਾਡੇ ਕੋਲੇ ਜੇ ਕੋਈ ਗੱਲ ਕਰ ਲੈਂਦੇ ਤਾਂ ਅਸੀਂ ਹੁਣ ਅਗਲੇ ਨੂੰ ਸਿਰੇ ਲਾ ਦਿੰਦੇ, ਸਾਨੂੰ ਪਤਾ ਚੱਲਦਾ।
ਹੁਣ ਤੁਸੀਂ ਚੈੱਕ ਕਰਵਾ ਰਹੇ ਹੋ ਸਾਰਾ ਜੀ?
ਮੈਂ ਕਹਿੰਦਾ ਤੁਸੀਂ ਸਾਡੇ ਨਾਲ ਹੁਣ ਗੱਲ ਹੋਣੀ ਸ਼ੁਰੂ ਹੋਈ ਹੈ, ਅਸੀਂ ਡਿਊਟੀ ਲਾਵਾਂਗੇ, ਕੱਲ ਨੂੰ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਮਤਲਬ ਡਿਊਟੀ ਲਾਵਾਂਗੇ।
ਜੀ। ਜੀ।
ਤੇ ਕੀ ਕਹਾਣੀ ਹੈ ਇਹ, ਕੀ ਗੱਲ ਹੈ, ਕੀ ਬਾਤ ਹੈ ਸਾਰੀ।
ਤੁਹਾਨੂੰ ਕੋਈ ਖਦਸ਼ਾ ਲੱਗਦਾ ਹੈ?
ਜਥੇਬੰਦੀਆਂ ਥੋੜੀ ਕਰਨੀਆਂ ਹੁੰਦੀਆਂ।
ਕਿਉਂਕਿ ਖਦਸ਼ਾ ਲੱਗਦਾ ਤੁਹਾਨੂੰ ਕਿ ਕਿਤੇ ਤੁਹਾਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਤਾਂ ਨਹੀਂ ਹੋ ਰਹੀਆਂ ਇਹ ਜੀ?
ਦੇਖੋ, ਇਹੋ ਜਿਹਾ ਮਾਹੌਲ ਹੈ, ਤੁਸੀਂ ਦੇਖ ਹੀ ਰਹੇ ਹੋ।
ਜੀ।
ਤੁਸੀਂ ਦੇਖ ਰਹੇ ਹੋ ਨਾ ਜਥੇਬੰਦੀ ਕਿੱਡੀ ਵੱਡੀ ਲੜਾਈ ਲੜ ਰਹੀ ਹੈ ਤੇ ਕਿੰਨਾ ਕੁਝ ਹੋ ਰਿਹਾ, ਰੋਜ਼ ਚੈਨਲਾਂ ਦੇ ਉੱਤੇ ਰੋਜ਼ ਕਿੰਨਾ ਕੁਝ ਪ੍ਰਚਾਰਿਆ ਜਾ ਰਿਹਾ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਜਥੇਬੰਦੀ ਦੀ ਬਦਨਾਮੀ ਕਰਨ ਵਾਸਤੇ ਵੀ ਹੋ ਸਕਦਾ ਕਿਸੇ ਨੇ ਸ਼ੜਯੰਤਰ ਰਚਿਆ ਹੋਵੇ।
ਜੀ। ਹੂੰ ਹੂੰ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਉਹਨਾਂ ਦੇ ਹੁਣ ਮਨਾਂ ਦੇ ਵਿੱਚ ਜਾਂ ਮੈਸੇਜ ਤਾਂ ਇਹ ਜਾ ਰਿਹਾ ਕਿ ਸਿੱਧੂਪੁਰ ਜਥੇਬੰਦੀ ਨੇ ਪੈਸੇ ਮੰਗ ਲਏ। ਤੁਹਾਡਾ ਸਾਡੇ ਮਾਧਿਅਮ ਰਾਹੀਂ ਕੀ ਸੁਨੇਹਾ, ਕੀ ਮੈਸੇਜ ਹੈ ਪਿੰਡ ਵਾਲਿਆਂ ਨੂੰ?
ਦੇਖੋ, ਸਾਡਾ ਬੜਾ ਸਪਸ਼ਟ ਹੈ ਕਿ ਸ਼ੁਭਕਰਨ ਸਮੁੱਚੀ ਕਿਸਾਨ ਜਮਾਤ ਦਾ ਸ਼ਹੀਦ ਹੈ।
ਜੀ।
ਸਰਕਾਰ ਨੇ ਇਹਨੂੰ ਆਪਣਾ ਸ਼ਹੀਦ ਮੰਨਿਆ ਹੋਇਆ ਹੈ।
ਜੀ।
ਸਰਕਾਰ ਨੇ ਸਾਡੇ ਨਾਲ ਪਹਿਲੇ ਦਿਨ ਹੀ ਇਹ ਗੱਲ ਕੀਤੀ ਹੈ ਕਿ ਸ਼ੁਭਕਰਨ ਦੀ ਜਿਹੜਾ ਖਰਚਾ ਆਉਣਾ ਉਹਦੇ ਭੋਗ ਦਾ ਸਰਕਾਰ ਕਰੇਗੀ। ਔਰ ਇਸ ਕਰਕੇ ਕਿਸੇ ਪੈਸੇ ਦਾ ਸਾਡਾ ਕਿਸੇ ਪੈਸੇ ਨਾਲ ਕੋਈ ਸਿੱਧੂਪੁਰ ਜਥੇਬੰਦੀ ਦਾ ਪਿੰਡ ਦੇ ਕਿਸੇ ਵੀ ਪੈਸੇ ਨਾਲ ਕੋਈ ਸੰਬੰਧ ਨਹੀਂ। ਜੀ।
ਠੀਕ ਹੈ ਡੱਲੇਵਾਲ ਸਾਹਿਬ, ਧੰਨਵਾਦ ਗੱਲਬਾਤ ਦੇ ਲਈ ਜੀ।
ਸ਼ੁਕਰੀਆ, ਧੰਨਵਾਦ।